ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਲਓ ਜੀ, ਅੱਜ ਆਪਾਂ ਬਣਾਵਾਂਗੇ ਅੰਮ੍ਰਿਤਸਰੀ ਪਾਪੜ ਦੀ ਚਾਟ, ਜਿਹਦੇ ਵਾਸਤੇ ਆਪਾਂ ਆਹ ਲਿੱਤੇ ਜੀ ਆਪਾਂ ਪਾਪੜ, 50 ਗ੍ਰਾਮ ਲਿੱਤਾ ਆਪਾਂ ਪਨੀਰ, ਆਹ ਲਿੱਤਾ ਜੀ ਆਪਾਂ ਲਸਣ, 8-10 ਕਲੀਆਂ ਲਸਣ ਦੀਆਂ, ਇੱਕ ਆਪਾਂ ਬਰੀਕ ਬਰੀਕ ਖੀਰਾ ਕੱਟ ਲਿੱਤਾ, ਇੱਕ ਆਪਾਂ ਪਿਆਜ਼ ਕੱਟਿਆ, ਇੱਕ ਆਪਾਂ ਟਮਾਟਰ ਕੱਟਿਆ। ਆਹ ਹੈਗਾ ਜੀ ਆਪਾਂ ਜਿਹੜੇ ਹੋਮਮੇਡ ਆਪਾਂ ਮਿਓਨੀਸ ਬਣਾਉਣੀ ਹੈ। ਦੁੱਧ ਹੈ, ਇਹ ਠੰਡਾ ਦੁੱਧ ਹੈ। ਆਹ ਲਿੱਤੀ ਹੈ ਜੀ ਆਪਾਂ ਚਿਪਸ, ਇਹ ਆਪਾਂ 20 ਰੁਪਏ ਵਾਲਾ ਪੈਕਟ ਲਿੱਤਾ। ਹੁਣ ਆਪਾਂ ਮਿਕਸੀ ਵਾਲਾ ਜੱਗ ਲਵਾਂਗੇ। ਆਹ ਲਿੱਤਾ ਜੀ ਆਪਾਂ ਅੱਧਾ ਗਲਾਸ ਆਪਾਂ ਦੁੱਧ ਦਾ ਲਿੱਤਾ, ਇਹ ਦੁੱਧ ਆਪਾਂ ਠੰਡਾ ਲਿੱਤਾ। ਹੁਣ ਆਪਾਂ ਬਣਾਉਣ ਲੱਗੇ ਹਾਂ ਹੋਮਮੇਡ ਆਪਾਂ ਮਿਓਨੀਸ, ਜਿਹਦੇ ਵਾਸਤੇ ਆਪਾਂ ਪਨੀਰ ਲਿੱਤਾ। ਪਨੀਰ ਨੂੰ ਆਪਾਂ ਛੋਟਾ ਛੋਟਾ ਆਪਾਂ ਕੱਟ ਦਾਂਗੇ। ਹੋਮਮੇਡ ਮਿਓਨੀਸ ਆਪਾਂ ਬਣਾ ਲਿੱਤੀ ਹੈ। ਆਹ ਦੇਖੋ, ਬਹੁਤ ਹੀ ਜ਼ਿਆਦਾ ਵਧੀਆ ਬਣੀ ਹੈ, ਤਾਜ਼ੀ ਫਰੈਸ਼। ਇਸ ਤਰੀਕੇ ਨਾਲ ਬਣਾਉਣੀ ਮਿਓਨੀਸ ਬਹੁਤ ਜ਼ਿਆਦਾ ਵਧੀਆ ਬਣਦੀ ਹੈ, ਬਹੁਤ ਸੌਖੇ ਤਰੀਕੇ ਨਾਲ ਬਣਦੀ ਹੈ। ਹੁਣ ਆਪਾਂ ਲਿੱਤੇ ਆ ਜੀ ਪਾਪੜ। ਪਾਪੜ ਆਪਾਂ ਫਰਾਈ ਪੈਨ ਨੂੰ ਆਪਾਂ ਗੈਸ ਨੂੰ ਗਰਮ, ਹੁਣ ਆਪਾਂ ਗੈਸ ਤੇ ਆਪਾਂ ਫਰਾਈ ਪੈਨ ਰੱਖ ਦਿੱਤਾ ਹੈ। ਫਰਾਈ ਪੈਨ ਗਰਮ ਹੋ ਚੁੱਕਿਆ ਹੈ। ਹੁਣ ਆਪਾਂ ਇਹਦੇ ਵਿੱਚ ਆਹ ਦੇਖੋ ਜੀ, ਹੁਣ ਆਪਾਂ ਪਾਪੜ ਨੂੰ ਆਪਾਂ ਥੋੜਾ ਥੋੜਾ ਆਪਾਂ ਸੇਕ ਲਵਾ ਲਾਂਗੇ। ਇਸ ਤਰ੍ਹਾਂ ਦਬਾਣਾ ਹੈ, ਕੋਈ ਵੀ ਕੱਪੜਾ ਲੈ ਕੇ, ਹੱਥ ਨਾਲ ਨਹੀਂ ਦਬਾਣਾ, ਹੱਥ ਨੂੰ ਸੇਕ ਲੱਗ ਜਾਏਗਾ ਗਰਮ। ਆਹ ਦੇਖੋ, ਗੈਸ ਨੂੰ ਆਪਾਂ ਮੀਡੀਅਮ ਰੱਖਿਆ ਹੈ। ਇਸ ਤਰ੍ਹਾਂ ਆਪਾਂ ਥੋੜਾ ਥੋੜਾ ਆਪਾਂ ਇਹਨੂੰ ਸੇਕ ਲਵਾ ਲਾਂਗੇ ਪਾਪੜ ਨੂੰ। ਪਾਪੜ ਦਾ ਕੱਚਾਪਨ ਆਪਾਂ ਦੂਰ ਕਰਾਂਗੇ। ਆਹ ਦੇਖੋ, ਹੁਣ ਆਪਾਂ ਪਾਪੜ ਨੂੰ ਆਪਾਂ ਬਾਹਰ ਕੱਢ ਲਾਂਗੇ। ਇਹਨੂੰ ਹੁਣ ਆਪਾਂ ਇਸ ਤਰ੍ਹਾਂ ਆਪਾਂ ਗਲਾਸ ਦੇ ਵਿੱਚ ਰੱਖ ਦਾਂਗੇ, ਇਹਦੀ ਸ਼ੇਪ ਬਣ ਜਾਏਗੀ, ਕਿਉਂਕਿ ਆਪਾਂ ਇਹਦੇ ਅੰਦਰ ਚਾਟ ਰੱਖ ਗੈਸ। ਆ ਦੇਖੋ, ਇਸ ਤਰ੍ਹਾਂ ਆਪਾਂ ਥੋੜਾ ਥੋੜਾ ਆਪਾਂ ਦਬਾ ਦਾਂਗੇ ਪਾਪੜ ਰੱਖ ਕੇ ਫਰਾਈ ਪੈਨ ਦੇ ਵਿੱਚ। ਆਹ ਦੇਖੋ, ਇਹਨੂੰ ਆਪਾਂ ਕੱਚਾ ਨਹੀਂ ਰੱਖਣਾ, ਇਸ ਤਰ੍ਹਾਂ ਥੋੜਾ ਥੋੜਾ। ਹੁਣ ਆਪਾਂ ਗੈਸ, ਆਹ ਦੇਖੋ ਜੀ, ਹੁਣ ਆਪਾਂ ਪਾਪੜ ਨੂੰ ਆਪਾਂ ਥੋੜਾ ਥੋੜਾ ਆਪਾਂ ਸੇਕ ਲਵਾ ਲਾਂਗੇ। ਇਸ ਤਰ੍ਹਾਂ ਦਬਾਣਾ ਹੈ, ਕੋਈ ਵੀ ਕੱਪੜਾ ਲੈ ਕੇ, ਹੱਥ ਨਾਲ ਨਹੀਂ ਦਬਾਣਾ, ਹੱਥ ਨੂੰ ਸੇਕ ਲੱਗ ਜਾਏਗਾ ਗਰਮ। ਆਹ ਦੇਖੋ, ਗੈਸ ਨੂੰ ਆਪਾਂ ਮੀਡੀਅਮ ਰੱਖਿਆ ਹੈ। ਇਸ ਤਰ੍ਹਾਂ ਆਪਾਂ ਥੋੜਾ ਥੋੜਾ ਆਪਾਂ ਇਹਨੂੰ ਸੇਕ ਲਵਾ ਲਾਂਗੇ ਪਾਪੜ ਨੂੰ। ਪਾਪੜ ਦਾ ਕੱਚਾਪਨ ਆਪਾਂ ਦੂਰ ਕਰਾਂਗੇ। ਆਹ ਦੇਖੋ, ਹੁਣ ਆਪਾਂ ਪਾਪੜ ਨੂੰ ਆਪਾਂ ਬਾਹਰ ਕੱਢ ਲਾਂਗੇ। ਇਹਨੂੰ ਹੁਣ ਆਪਾਂ ਇਸ ਤਰ੍ਹਾਂ ਆਪਾਂ ਗਲਾਸ ਦੇ ਵਿੱਚ ਰੱਖ ਦਾਂਗੇ, ਇਹਦੀ ਸ਼ੇਪ ਬਣ ਜਾਏਗੀ, ਕਿਉਂਕਿ ਆਪਾਂ ਇਹਦੇ ਅੰਦਰ ਚਾਟ ਰੱਖਾਂਗੇ। ਆਹ ਦੇਖੋ, ਇਸੇ ਤਰ੍ਹਾਂ ਆਪਾਂ ਦੂਸਰਾ ਪਾਪੜ ਰੱਖਾਂਗੇ। ਇਹਨੂੰ ਵੀ ਆਪਾਂ ਥੋੜਾ ਥੋੜਾ ਆਪਾਂ ਦਬਾ ਦਾਂਗੇ ਇਸ ਤਰ੍ਹਾਂ।
ਲਿਫਾਫੇ 'ਚ ਪਏ ਸੀ ਦੇ। ਆਹ ਦੇਖੋ ਜੀ, ਪਾਪੜ ਨੂੰ ਆਪਾਂ ਇਸ ਤਰ੍ਹਾਂ ਆਪਾਂ ਅਦਲਾ ਬਦਲੀ ਕਰਦੇ ਰਹਾਂਗੇ, ਸਾਈਡ ਆਪਾਂ ਇਹਦੀ ਚੇਂਜ ਕਰਦੇ ਰਵਾਂਗੇ। ਕੱਚਾ ਨਹੀਂ ਹੋਣਾ ਚਾਹੀਦਾ ਪਾਪੜ। ਆਹ ਦੇਖੋ, ਇਹਨੂੰ ਵੀ ਹੁਣ ਆਪਾਂ ਦੂਸਰੇ ਗਲਾਸ 'ਚ ਰੱਖ ਲਾਂਗੇ। ਆਹ ਦੇਖੋ, ਆਹ ਦੇਖੋ ਜੀ, ਦੂਸਰਾ ਪਾਪੜ ਵੀ ਆਪਾਂ ਇਸ ਤਰ੍ਹਾਂ ਗਲਾਸ ਦੇ ਵਿੱਚ ਆਪਾਂ ਸ਼ੇਪ ਬਣਾ ਕੇ ਰੱਖ ਦਿੱਤਾ। ਇਸੇ ਤਰ੍ਹਾਂ ਆਪਾਂ ਸਾਰੇ ਪਾਪੜ ਆਪਾਂ ਤਿਆਰ ਕਰ ਲਾਂਗੇ। ਆਹ ਦੇਖੋ ਜੀ, ਪਾਪੜ ਆਪਾਂ ਤਿਆਰ ਕਰ ਲਿੱਤੇ। ਹੁਣ ਆਪਾਂ ਪਾਵਾਂਗੇ ਆਪਾਂ ਖੀਰਾ। ਹੁਣ ਆਪਾਂ ਚਾਟ ਤਿਆਰ ਕਰਦੇ ਹਾਂ ਪਾਪੜ ਦੇ ਵਿੱਚ ਜਿਹੜੀ ਆਪਾਂ ਲਗਾਣੀ ਹੈ। ਪਿਆਜ਼ ਪਾਵਾਂਗੇ, ਟਮਾਟਰ ਵੀ ਆਪਾਂ ਪਾ ਦਿੱਤਾ, ਪਿਆਜ਼ ਵੀ ਪਾਤਾ, ਖੀਰਾ ਵੀ ਪਾਤਾ। ਹੁਣ ਆਪਾਂ ਪਾਵਾਂਗੇ ਸਵੀਟ ਕੋਰਨ। ਸਵੀਟ ਕੋਰਨ ਆਪਾਂ ਪਾਣੀ ਦੇ ਵਿੱਚ ਉਬਾਲ ਕੇ ਆਪਾਂ ਰੱਖ ਲਿੱਤਾ ਸੀ। ਆਹ ਦੇਖੋ, ਹੁਣ ਆਪਾਂ ਇਹਦੇ ਉੱਪਰ ਪਾਵਾਂਗੇ ਨਮਕ। ਚਮਚ ਦਾ ਚੌਥਾ ਹਿੱਸਾ ਆਪਾਂ ਨਮਕ ਦਾ ਪਾਵਾਂਗੇ। ਹੁਣ ਆਪਾਂ ਪਾਵਾਂਗੇ ਕਾਲਾ ਨਮਕ। ਕਾਲਾ ਨਮਕ ਵੀ ਆਪਾਂ ਚੌਥਾ ਹਿੱਸਾ ਪਾਵਾਂਗੇ ਚਮਚ ਦਾ। ਹੁਣ ਆਪਾਂ ਪਾਵਾਂਗੇ ਇਹਦੇ ਵਿੱਚ ਚਾਟ ਮਸਾਲਾ। ਇਹ ਆਪਾਂ ਅੱਧਾ ਚਮਚ ਆਪਾਂ ਚਾਟ ਮਸਾਲੇ ਦਾ ਪਾਵਾਂਗੇ। ਆਹ ਦੇਖੋ, ਥੋੜੀ ਜਿਹੀ ਹੁਣ ਆਪਾਂ ਲਾਲ ਮਿਰਚ ਪਾਊਡਰ ਪਾਵਾਂਗੇ। ਚਮਚ ਦਾ ਤੀਸਰਾ ਹਿੱਸਾ ਆਪਾਂ ਲਾਲ ਮਿਰਚ ਪਾਈ। ਹੁਣ ਆਪਾਂ ਪਾਵਾਂਗੇ ਪੀਜ਼ਾ ਪਾਸਤਾ ਸੌਸ। ਇਹ ਆਪਸ਼ਨ ਹੈ, ਪਾਣੀ ਹੋਵੇ ਪਾ ਸਕਦੇ ਹਾਂ, ਨਹੀਂ ਤਾਂ ਆਪਾਂ ਸਕਿਪ ਵੀ ਕਰ ਸਕਦੇ ਹਾਂ। ਜੇਕਰ ਨਾ ਪਸੰਦ ਹੋਏ ਨਾ ਪਾਣਾ। ਹੁਣ ਆਪਾਂ ਪਾਵਾਂਗੇ ਇਹਦੇ ਵਿੱਚ ਟਮਾਟੋ ਕੈਚਅਪ। ਇਹ ਵੀ ਆਪਾਂ ਲੋੜ ਅਨੁਸਾਰ ਪਾਣੀ ਹੈ, ਮਟੀਰੀਅਲ ਦੇ ਹਿਸਾਬ ਤੇ। ਇੱਕ ਚਮਚ ਆਪਾਂ ਟਮਾਟੋ ਕੈਚਅਪ ਦਾ ਪਾਇਆ। ਹੁਣ ਆਪਾਂ ਇਹਨਾਂ ਨੂੰ ਮਿਕਸ ਕਰ ਦਾਂਗੇ। ਚੰਗੀ ਤਰ੍ਹਾਂ ਆਪਾਂ ਮਿਕਸ ਕਰ ਦਿੰਦੇ ਹਾਂ ਸਾਰੇ ਮਸਾਲੇ ਤੇ ਸੌਸ। ਆਹ ਦੇਖੋ ਜੀ, ਪਾਪੜ ਦੇ ਵਿੱਚ ਜਿਹੜੀ ਆਪਾਂ ਚਾਟ ਦੀ ਸਟਫਿੰਗ ਬਣਾ ਰੱਖਣੀ ਹੈ ਉਹ ਤਿਆਰ ਹੈ। ਜਿਹੜੀ ਆਪਾਂ ਸਟਫਿੰਗ ਪਾਵਾਂਗੇ ਉਹ ਤਿਆਰ ਹੈ। ਹੁਣ ਆਪਾਂ ਕੱਢਾਂਗੇ ਗਲਾਸ ਦੇ ਵਿੱਚੋਂ ਪਾਪੜ। ਆਹ ਦੇਖੋ, ਪਾਪੜ ਦੀ ਸ਼ੇਪ ਬਣ ਗਈ ਨਾ, ਇਹਦੇ ਵਿੱਚ ਆਪਾਂ ਚਾਟ ਤਿਆਰ ਕਰਾਂਗੇ। ਇਹਨੂੰ ਆਪਾਂ ਇੱਕ ਵਾਰੀ ਸਾਈਡ ਤੇ ਕਰ ਦਿੰਦੇ। ਆਪਾਂ ਦੋ ਪਾਪੜ ਦੇ ਇੱਕ ਤਿਆਰ ਕਰਦੇ ਹਾਂ। ਆਹ ਦੇਖੋ, ਹੁਣ ਆਪਾਂ ਦੂਸਰੇ ਪਾਪੜ 'ਚ ਪਾ ਦਾਂਗੇ ਜਿਹੜੀ ਆਪਾਂ ਚਾਟ ਤਿਆਰ ਕੀਤੀ ਹੈ। ਆਹ ਦੇਖੋ ਜੀ, ਦੋਨਾਂ ਪਾਪੜ ਦੇ ਅੰਦਰ ਆਪਾਂ ਚਾਟ ਆਪਾਂ ਲਗਾ ਦਿੱਤੀ ਹੈ। ਹੁਣ ਆਪਾਂ ਲਿੱਤਾ ਜੀ ਚਿਪਸ ਦਾ ਪੈਕਟ। ਚਿਪਸ ਦਾ ਪੈਕਟ ਲੈ ਕੇ ਇਹਨੂੰ ਹੁਣ ਆਪਾਂ ਇਸ ਤਰ੍ਹਾਂ ਆਪਾਂ ਕਿਸੇ ਵੀ ਚੀਜ਼ ਨਾਲ ਆਪਾਂ ਥੋੜ੍ਹਾ ਥੋੜ੍ਹਾ ਆਪਾਂ ਤੋੜ ਦਾਂਗੇ। ਚਿਪਸ ਨੂੰ ਵੀ ਆਪਾਂ ਦਰਦਰਾ ਜਿਹਾ ਆਪਾਂ ਕਰ ਲਿੱਤਾ ਹੈ। ਆਹ ਦੇਖੋ, ਆਪਾਂ ਚੂਨ ਜਿਹਾ ਬਣਾ ਲਿੱਤਾ ਹੈ। ਬਾਅਦ ਚੋਂ ਖਾ ਦੇ ਮੈਨੂੰ। ਹੁਣ ਆਪਾਂ ਜਿਹੜੇ ਆਪਾਂ ਚਿਪਸ ਆਪਾਂ ਦਰਦਰੀ ਜਿਹੀ ਕੀਤੀ ਹੈ, ਇਹਨੂੰ ਵੀ ਆਪਾਂ ਉੱਪਰ ਦੀ ਪਾ ਦਾਂਗੇ। ਆਹ ਦੇਖੋ, ਚਿਪਸ ਵੀ ਆਪਾਂ ਪਾ ਦਿੱਤੀ ਹੈ। ਚਿਪਸ ਪਾ ਕੇ ਹੁਣ ਆਪਾਂ ਲਿੱਤਾ ਜੀ ਆਪਾਂ ਗਲਾਸ। ਗਲਾਸ ਦੇ ਵਿੱਚ ਆਪਾਂ ਕੋਈ ਵੀ ਆਪਾਂ ਪੋਲੀਥੀਨ ਆਪਾਂ ਰੱਖ ਲਵਾਂਗੇ। ਇਹਦੇ ਵਿੱਚ ਪਾਵਾਂਗੇ ਆਪਾਂ ਮਿਓਨੀਸ, ਜਿਹੜੀ ਆਪਾਂ ਹੋਮਮੇਡ ਤਿਆਰ ਕੀਤੀ ਹੈ। ਆਹ ਦੇਖੋ, ਆਹ ਦੇਖੋ, ਮਿਓਨੀਸ ਆਪਾਂ ਪਾ ਲਿੱਤੀ। ਇਹਨੂੰ ਆਪਾਂ ਇਸ ਤਰ੍ਹਾਂ, ਚਾਹੇ ਤਾਂ ਆਪਾਂ ਰਬੜ ਲਗਾ ਦਿਓ, ਚਾਹੇ ਇਹਨੂੰ ਇਸ ਤਰ੍ਹਾਂ ਆਪਾਂ ਹੱਥ ਨਾਲ ਆਪਾਂ ਫੜ ਲਈਏ ਇਸ ਤਰ੍ਹਾਂ ਮੋੜ ਕੇ। ਆਹ ਦੇਖੋ, ਇਹਨੂੰ ਹੁਣ ਆਪਾਂ ਅੱਗੋਂ ਦੀ ਆਪਾਂ ਕੈਂਚੀ ਨਾਲ ਆਪਾਂ ਕੱਟ ਦਿੰਦੇ ਹਾਂ। ਆਹ ਦੇਖੋ ਜੀ, ਮਿਓਨੀਸ ਨੂੰ ਆਪਾਂ ਇਸ ਤਰ੍ਹਾਂ ਆਪਾਂ ਪੋਲੀਥੀਨ ਦੇ ਵਿੱਚ ਪਾਤਾ। ਇਹਨੂੰ ਆਪਾਂ ਥੋੜ੍ਹੀ ਜਿਹੀ ਆਪਾਂ ਕਟਿੰਗ ਕਰ ਦਾਂਗੇ। ਆਹ ਦੇਖੋ ਜੀ, ਕਟਿੰਗ ਆਪਾਂ ਕਰਕੇ ਹੁਣ ਆਪਾਂ ਇਹਨੂੰ ਆਪਾਂ ਕਟਿੰਗ ਕਰ ਦਿੱਤੀ ਹੈ ਪੋਲੀਥੀਨ ਦੀ ਅੱਗੋਂ। ਹੁਣ ਆਪਾਂ ਮਿਓਨੀਸ ਪਾ ਦਾਂਗੇ ਇਹਦੇ ਉੱਪਰ। ਆਹ ਦੇਖੋ, ਹੁਣ ਆਪਾਂ ਉੱਪਰੋਂ ਦੀ ਪਾ ਦਾਂਗੇ ਚਾਟ ਮਸਾਲਾ ਥੋੜ੍ਹਾ ਥੋੜ੍ਹਾ। ਆਪਾਂ ਮਿਓਨੀਸ ਪਾ ਕੇ ਉੱਪਰੋਂ ਥੋੜ੍ਹਾ ਜਿਹਾ ਆਪਾਂ ਚਾਟ ਮਸਾਲਾ ਪਾ ਦਾਂਗੇ। ਆਹ ਦੇਖੋ ਜੀ, ਆਹ ਦੇਖੋ ਜੀ, ਬਹੁਤ ਹੀ ਵਧੀਆ ਪਾਪੜ ਦੀ ਚਾਟ ਬਣ ਕੇ ਤਿਆਰ ਹੈ। ਆਹ ਦੇਖੋ, ਬਹੁਤ ਹੀ ਜ਼ਿਆਦਾ ਕ੍ਰਿਸਪੀਪਨ ਹੈ ਇਹਦੇ ਵਿੱਚ। ਆਹ ਦੇਖੋ, ਆਹ ਦੇਖੋ, ਇਹਨੂੰ ਆਪਾਂ ਇਸ ਤਰੀਕੇ ਨਾਲ ਆਪਾਂ ਖਾਵਾਂਗੇ, ਬਹੁਤ ਹੀ ਜ਼ਿਆਦਾ ਵਧੀਆ ਲੱਗੇਗੀ। ਹੁਣ ਆਪਾਂ ਇਹਨੂੰ ਪਲੇਟ ਦੇ ਵਿੱਚ ਆਪਾਂ ਰੱਖ ਕੇ ਹੁਣ ਆਪਾਂ ਬੱਚਿਆਂ ਨੂੰ ਦਿੰਦੇ ਹਾਂ। ਆਹ ਦੇਖੋ, ਆਹ ਦੇਖੋ ਜੀ, ਅੰਮ੍ਰਿਤਸਰੀ ਪਾਪੜ ਦੀ ਚਾਟ ਬਣ ਕੇ ਤਿਆਰ ਹੈ। ਬਹੁਤ ਹੀ ਜ਼ਿਆਦਾ ਵਧੀਆ ਬਣੀ ਹੈ। ਤੁਸੀਂ ਵੀ ਜ਼ਰੂਰ ਟਰਾਈ ਕਰਿਓ। ਵੀਡੀਓ ਵਧੀਆ ਲੱਗੇ, ਵੀਡੀਓ ਲਾਈਕ ਕਰਨਾ, ਕਮੈਂਟ ਕਰਨਾ, ਸ਼ੇਅਰ ਕਰਨਾ, ਸਬਸਕ੍ਰਾਈਬ ਕਰਨਾ। ਧੰਨਵਾਦ ਜੀ।